ਸਤਨਾਮ ਸ਼੍ਰੀ ਵਾਹਿਗੁਰੂ। ਤੇ ਹੁਣ ਆਪਾਂ ਕਿੱਧਰ ਜਾ ਰਹੇ ਹਾਂ ਬੱਚਿਓ?
ਪਟਨਾ ਸਾਹਿਬ।
ਪਟਨਾ ਸਾਹਿਬ। ਤੇ ਆਪਣੀ ਟ੍ਰੇਨ ਹੈਗੀ ਆ ਬਠਿੰਡੇ ਤੋਂ।
ਬਠਿੰਡੇ।
ਤੇ ਆਪਾਂ ਸਭ ਤੋਂ ਪਹਿਲਾਂ ਕਿੱਥੋਂ ਚੜਾਂਗੇ? ਮੱਲਾਂ ਵਾਲਾ ਖਾਸ ਤੋਂ।
ਵਾਲੇ ਤੋਂ ਤੋਂ ਫਿਰ ਫਿਰੋਜ਼ਪੁਰ ਤੋਂ, ਫਿਰ ਬਠਿੰਡੇ ਪਹੁੰਚਾਂਗੇ, ਫਿਰ ਪਟਨਾ ਸਾਹਿਬ।
ਤੇ ਫਿਰ ਹਾਂ, ਬਠਿੰਡੇ ਆਪਣੀ ਕਿੰਨੇ ਵਜੇ ਦੀ ਟ੍ਰੇਨ ਆ?
ਗਿਆਰਾਂ ਤਿੰਨ ਵਜੇ।
ਤਿੰਨ ਵਜੇ ਦੀ। ਤੇ ਆਪਣਾ ਸਮਾਨ ਪੈਕ ਹੋ ਗਿਆ।
ਹਾਂਜੀ, ਆ ਸਮਾਨ ਪੈਕ ਹੋ ਗਈ।
ਹੂੰ ਤੇ ਹੁਣ ਆਪਾਂ ਮੇਰੇ ਸ਼ੂਜ਼ ਪਾ ਲਈਏ ਹਨਾ? ਮੈਂ ਸ਼ੂਜ਼ ਪਾ ਲਾਂ?
ਹਾਂ।
ਓਕੇ।
ਮੇਰਾ ਤਾਂ ਲੱਗ ਗਿਆ, ਤੇਰਾ ਤਾਂ ਲੱਗ ਗਿਆ।
ਹੂੰ ਤੇ ਮੈਂ ਵੀ ਰੈਡੀ ਆ ਹਨਾ? ਓਕੇ। ਹੂੰ ਉਹ ਉੱਤੇ ਪਈ ਹੈਗੀ ਸਮਾਨ ਰੈਡੀ, ਵਾਚ ਮੰਨ ਲਈ ਮੈਨੇ। ਟਾਈਮ ਹੋ ਗਿਆ ਤਕਰੀਬਨ
ਮੇਰਾ ਵੀ ਟਾਈਮ ਹੋ ਗਿਆ ਦਾ ਕਰਾਨ, ਮੇਰਾ ਟਾਈਮ ਲੱਗ।
ਹਾਂ ਦਸ ਵਜੇ। ਓਕੇ। ਮੱਲਾਂ ਵਾਲਾ ਖਾਸ ਮੱਲਾਂ ਵਾਲਾ ਖਾਸ ਤੋਂ ਟ੍ਰੇਨ ਚੱਲੂਗੀ ਸਾਢੇ ਦਸ ਨਾ, ਸਾਢੇ ਦਸ, ਸਾਢੇ ਗਿਆਰਾਂ ਪਹੁੰਚ ਜੂਗੀ। ਤੇ ਸਾਢੇ ਗਿਆਰਾਂ ਤੋਂ ਦੋ ਵਜੇ ਬਠਿੰਡਾ, ਤਿੰਨ ਤੋਂ ਬਸ ਪਟਨਾ ਸਾਹਿਬ ਚੱਲੂਗੀ ਟ੍ਰੇਨ। ਕਿਵੇਂ ਬੱਚੇ ਹੋ?
ਲੋਕਾਂ ਕੋਲੇ ਕੀ ਹੁੰਦਾ ਸੀ, ਮਨੋਰੰਜਨ ਦਾ ਸਾਧਨ ਨਹੀਂ ਹੁੰਦਾ ਸੀ ਨਾ, ਤੇ ਹੁਣ ਲੋਕ ਫੋਨਾਂ ਤੇ ਫਿਲਮਾਂ ਫੁਲਮਾਂ ਵੇਖ ਲੈਂਦੇ।
ਹਾਂ,
ਚਲੋ ਮੈਨੂੰ ਉਹ ਦੇਖੋ ਕੀ ਆ ਬੇਟਾ, ਉਹ
ਬਠਿੰਡੇ ਦੀ ਝੀਲ
ਉਹ ਕੀ ਆ ਵੱਡੇ ਵੱਡੇ,
ਸ਼ਾਮ ਨੂੰ ਬਹੁਤ ਰੌਣਕ ਹੁੰਦੀ। ਉਹ ਵੇਖੋ ਬਣਿਆ ਨਾ, ਉਹ ਲੋਕੀ ਬਸ ਘੁੰਮਣ ਹੀ ਆਏ ਤੇ ਜੋ ਉਹ ਸਾਈਡ ਤੇ
ਮੈਨੂੰ ਉਹ ਕੀ ਆ, ਕਿਹੜੇ? ਅੱਛਾ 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 ਅੱਛਾ
ਉਹਦੇ ਵਿੱਚ ਉਹਨਾਂ ਨੂੰ ਕਿਸ਼ਤੀ ਕੁਸ਼ਤੀ ਛੱਡ ਦਿੰਦੇ ਆ।
ਹਾਂ, ਮੈਨੂੰ ਐਰੋਪਲੇਨ ਦੇਖ, ਆ ਖੜਾ,
ਹੈ ਨਕਲੀ ਤਾਂ ਹੈਗਾ।
ਆ ਖੜਾ ਹੋ। ਨਕਲੀ ਦਾ ਨਹੀਂ, ਅਸਲੀ ਦਾ ਲਿਆ ਕੇ ਟੰਗਿਆ ਗਾ।
ਨਹੀਂ ਆ।
ਅਸਲੀ ਦਾ, ਨਕਲੀ ਨੁਕਲੀ ਦਾ ਨਹੀਂ, ਅਸਲੀ ਦਾ ਵਾ।
ਔਰ ਬਿਠਾਵਾਂ ਤੈਨੂੰ ਵਿੱਚ?
ਹਾਂ।
ਮਮਾ ਪਾਪਾ
ਚੋ ਆਪਾਂ, ਮੇਰੀ ਸੁਣੋ ਗੱਲ ਮੇਰੇ ਦੋਨੇ ਪਿਆਰੇ ਬੱਚਿਓ, ਆਪਾਂ ਕੀ ਖਾਣੀ ਆ ਹੁਣ? ਚੀਜ਼ੀ। ਤੇ ਆਪਾਂ ਕਿੱਥੇ ਖੜੇ ਆਗੇ ਹੁਣ?
ਪਲੇਟਫਾਰਮ ਤੇ
ਬਠਿੰਡਾ ਪਲੇਟਫਾਰਮ ਤੇ। ਜੋਨੀ ਜੋਨੀ, ਉਹ ਦੇਖੋ ਮੰਮਾ। ਤੇ ਆਪਾਂ ਹੁਣ ਜਾ ਰਹੇ ਹਾਂ, ਕਿੱਥੇ ਜਾ ਰਹੇ ਹਾਂ ਆਪਾਂ? ਪਟਨਾ ਸਾਹਿਬ। ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਹੁਣ ਪਹੁੰਚ ਚੁੱਕੇ ਹਾਂ ਬਠਿੰਡਾ ਰੇਲਵੇ ਸਟੇਸ਼ਨ। ਅਸੀਂ ਜਾਣਾ ਸੀ ਪਟਨਾ ਸਾਹਿਬ, ਤੇ ਪਹਿਲਾਂ ਤਾਂ ਸਾਡੀ ਫਿਰੋਜ਼ਪੁਰ ਤੋਂ ਟ੍ਰੇਨ ਮਿਸ ਹੋ ਗਈ, ਉੱਥੋਂ ਅਸੀਂ ਸਾਨੂੰ ਟੈਕਸੀ ਕਰਾ ਕੇ ਵਾਪਸ ਆਉਣਾ ਪਿਆ ਬਠਿੰਡੇ। ਤੇ ਹੁਣ ਬਠਿੰਡੇ ਤੋਂ ਜਿਹੜੀ ਸਾਡੀ ਟ੍ਰੇਨ ਦਾ ਟਾਈਮ ਸੀਗਾ ਉਹ ਤਿੰਨ ਵਜੇ ਸੀ, ਤੇ ਪਰ ਉਹ ਪੰਜ ਵਜੇ ਟ੍ਰੇਨ ਚੱਲੂਗੀ। ਤੇ ਹੁਣ ਬਠਿੰਡੇ ਅਸੀਂ ਰੇਲਵੇ ਸਟੇਸ਼ਨ ਤੇ ਖੜੇ ਹਾਂ। ਤਾਂ ਇੱਥੇ ਆਪਣੀ ਇੱਕ ਨੰਬਰ ਪਲੇਟਫਾਰਮ ਤੇ ਟ੍ਰੇਨ ਆਵੇਗੀ। ਹਾਂਜੀ, ਤੇ ਆ ਦੇਖੋ, ਇੱਕ ਨੰਬਰ ਦੱਬੋ ਤੇ ਨਾਲ ਦੀ ਨਾਲ ਇਹ ਉੱਪਰ ਚਲੀ ਜਾਊਗੀ। ਮੇਰੇ ਨਾਲ ਛੋਟੇ ਛੋਟੇ ਮੇਰੇ ਬੱਚੇ ਮਾਸੂਮ, ਉਹ ਥੋੜਾ ਜ਼ਿਆਦਾ ਮਾਸੂਮ ਹੈਗਾ। ਵਾਈਫ।
ਇਹ ਤੋਂ ਉੱਤੇ ਜਾਣਾ।
ਹੂੰ ਚਲੋ। ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਹੁਣ ਖੜੇ ਹਾਂ ਬਠਿੰਡੇ, ਤੇ ਬਠਿੰਡੇ ਦੇ ਵਿੱਚ ਵੀ ਤੁਸੀਂ, ਮੈਂ ਤੁਹਾਨੂੰ ਦੱਸ ਦਿੰਦਾ ਹੈਗਾ ਬਠਿੰਡੇ ਦੇ ਵਿੱਚ ਕੀ ਹੋਇਆ ਕਿ ਮੇਰੀ ਜਿਹੜੀ ਟ੍ਰੇਨ ਸੀ, ਇਹ ਟ੍ਰੇਨ ਦਾ ਜਿਹੜਾ ਟਾਈਮ ਸੀ ਇੱਥੋਂ ਚੱਲਣ ਦਾ ਤਿੰਨ ਵਜੇ ਦਾ ਸੀ, ਤੇ ਤਕਰੀਬਨ ਇਹ ਦੋ ਘੰਟੇ ਲੇਟ ਆ ਗਈ। ਦੋ ਘੰਟੇ ਲੇਟ ਹੋਣ ਕਰਕੇ ਤੇ ਟ੍ਰੇਨ ਚੱਲੂਗੀ ਅੱਜ ਲਗਭਗ ਪੰਜ ਵਜੇ ਬਠਿੰਡੇ ਤੋਂ। ਤੇ ਮੇਰੀ ਪਿੱਛੋਂ ਟ੍ਰੇਨ ਸੀਗੀ ਪਹਿਲਾਂ ਮੱਲਾਂ ਵਾਲਾ ਖਾਸ ਤੋਂ ਫਿਰੋਜ਼ਪੁਰ, ਫਿਰੋਜ਼ਪੁਰ ਤੋਂ ਫਿਰ ਮੈਂ ਆਉਣਾ ਸੀਗਾ ਫਿਰੋਜ਼ਪੁਰ ਤੋਂ ਬਠਿੰਡਾ, ਤੇ ਉਹ ਮੇਰੀ ਟ੍ਰੇਨ ਮਿਸ ਹੋ ਗਈ। ਉਹਦੇ ਕਾਰਨ ਮੈਨੂੰ ਜਿਹੜਾ ਸੀਗਾ, ਕੀ ਕਹਿ ਦਿੰਦੇ ਹੈਗੇ ਵੀ ਮੈਂ ਬਾਇਆ ਫਿਰ ਮੈਨੂੰ ਟੈਕਸੀ ਕਰਵਾਉਣੀ ਪਈ। ਤੇ ਇਸ ਕਰਕੇ ਕਦੇ ਵੀ ਯਾਰ ਇੰਡੀਆ ਦੀਆਂ ਟ੍ਰੇਨਾਂ ਤੇ ਬਹੁਤ ਜ਼ਿਆਦਾ ਭਰੋਸਾ ਨਹੀਂ ਕਰਨਾ ਚਾਹੀਦਾ, ਕਦੋਂ ਕੀ ਹੋ ਜੇ। ਤੇ ਚਲੋ ਯਾਤਰਾ ਦੇ ਵਿੱਚ ਹੁਣ ਮੈਂ ਆਪਣੇ ਬਾਲ ਬੱਚਿਆਂ ਦੇ ਨਾਲ ਹੈਗਾ, ਫੈਮਿਲੀ ਦੇ ਵਿੱਚ ਤੁਸੀਂ ਵੀ ਆਉਂਦੇ ਹੋਗੇ ਤਾਂ ਥੋੜਾ ਜਿਹਾ ਨਾ ਟ੍ਰੇਨ ਦੀ ਜਿਹੜੀ ਟਾਈਮਿੰਗ ਆ ਉਹ ਤੋਂ ਅੱਧਾ ਪੌਣਾ ਘੰਟਾ ਪਹਿਲਾਂ ਪਹੁੰਚ ਜਾਇਆ ਕਰੋ। ਤੇ ਪਰ ਜਿਹੜੀ ਇੰਡੀਅਨ ਰੇਲਵੇ ਆ, ਇਹਦਾ ਕੀ ਕੰਮ ਹੈਗਾ ਵੀ ਇਹ ਦੋ ਘੰਟੇ ਲੇਟ ਵੀ ਹੋ ਜਾਂਦੀਆਂ ਨੇ। ਤੇ ਬਾਕੀ ਵਾਹਿਗੁਰੂ ਕਰੇ ਯਾਤਰਾ ਮੇਰੀ ਪਟਨਾ ਸਾਹਿਬ ਦੀ ਬਹੁਤ ਵਧੀਆ ਰਹੂਗੀ। ਤੇ ਇਹ ਫਰਾਕਾ ਐਕਸਪ੍ਰੈਸ ਆ, ਇਹਨੂੰ ਹੁਣ ਤਿਆਰ ਕਰੀ ਜਾਂਦੇ, ਸਾਫ ਸਫਾਈ ਹੋ ਰਹੀ ਹੈਗੀ। ਤੇ ਉਸ ਤੋਂ ਬਾਅਦ ਫਿਰ ਇਹਦੇ ਵਿੱਚ ਮੈਂ ਜਾਣਾਗਾ। ਤੇ ਬਾਕੀ ਦੀ ਮੇਰੀ ਜਰਨੀ ਕਿੱਦਾਂ ਦੀ ਰਹੀ ਐਵੇਂ ਮੈਂ ਤੁਹਾਨੂੰ ਦੱਸੂ। ਇਹਦੇ ਵਿੱਚ ਮੈਂ ਜਿਹੜਾ ਟ੍ਰੇਨ ਦੀ ਟਿਕਟ ਬੁੱਕ ਕਰਵਾਈ ਆ, ਉਹ ਏਸੀ ਤਿੰਨ ਦੀ ਕਰਵਾਈ ਆ, ਠੀਕ ਹੈ। ਏਸੀ ਤਿੰਨ ਦੇ ਵਿੱਚ ਵੀ ਮੰਨ ਲਓ ਮੇਰੀ ਇੱਕ ਟਿਕਟ ਦਾ ਖਰਚਾ ਲਗਭਗ ਸੋਲਾਂ ਸੌ ਰੁਪਏ ਆਇਆ ਬਠਿੰਡੇ ਤੋਂ ਪਟਨਾ ਸਾਹਿਬ ਦਾ। ਤੇ ਬਾਕੀ ਇਹ ਟ੍ਰੇਨ ਦੇ ਵਿੱਚ ਜਦੋਂ ਬੈਠਾਂਗੇ ਤੁਹਾਨੂੰ ਏਸੀ ਥ੍ਰੀ ਡੱਬਾ ਦਿਖਾਵਾਂਗੇ, ਸੈਕੰਡ ਏਸੀ ਵੀ ਦਿਖਾਵਾਂਗੇ, ਫਸਟ ਏਸੀ ਵੀ ਦਿਖਾਵਾਂਗੇ। ਤੇ ਬਾਕੀ ਯਾਤਰਾ ਦੇ ਵਿੱਚ ਜੋ ਜੋ ਚੀਜ਼ਾਂ ਆਉਂਦੀਆਂ ਗਈਆਂ ਨਵੀਆਂ ਵੇਖਦੇ ਗਏ, ਉਹ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਸਾਥੀਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਮੇਰਾ ਇਹ ਪਹਿਲਾ ਬਲੌਗ ਆ ਪਟਨਾ ਸਾਹਿਬ ਜੀ ਦਾ, ਤੇ ਜੇਕਰ ਇਹ ਤੇ ਵਧੀਆ ਵੀ ਵਿਊ ਆਏ ਤਾਂ ਇਸੇ ਤਰ੍ਹਾਂ ਵਾਹਿਗੁਰੂ ਮਿਹਰ ਕਰੇ ਆਪਾਂ ਸਾਰੇ ਗੁਰੂ ਧਾਮਾਂ ਦੇ ਦਰਸ਼ਨ ਦੀਦਾਰ ਕਰਾਂਗੇ ਤੇ ਤੁਹਾਨੂੰ ਵੀ ਨਾਲ ਕਰਵਾਵਾਂਗੇ। Third A C,
ਮੇਰੀ ਆ ਸੀਟ ਆ, ਮੇਰੀ ਆ, ਮੇਰੀ ਆ, ਮੇਰੀ ਆ।
third A C, ਇਹਦੇ ਚ ਆਪਾਂ ਨੂੰ ਕੀ ਕੀ ਮਿਲਦਾ ਥਰਡ ਏਸੀ ਚ?
ਥਰਡ ਏਸੀ ਚ ਇੱਕ ਛੋਲੇ ਭਟੂਰੇ ਮਿਲਦੇ ਆ,
ਹੂੰ ਹੋਰ ਹੋਰ ਕੀ ਮਿਲਦਾ ਦੱਸੋ ਭਵਨੀਤ, ਕੀ ਕੀ ਮਿਲਦਾ ਥਰਡ ਏਸੀ ਚ?
ਇੱਕ ਆਈਸਕ੍ਰੀਮ ਮਿਲਦੀ ਆ ਥਰਡ ਏਸੀ ਚ, ਤੇ
ਇੱਕ ਪਿੱਲੋ, ਇੱਕ ਪਿੱਲੋ, ਇੱਕ ਚਾਦਰ,
ਇੱਕ ਪਿੱਲੋ, ਇੱਕ ਚਾਦਰ ਤੇ ਇੱਕ ਆ ਖਾਣ
ਪਾਣੀ ਨਹੀਂ ਪੀਣਾ ਹਜੇ?
ਹੂੰ ਤੇ ਹੋਰ ਕੁਛ?
ਵਾਲਾ। ਹੋਰ ਕੁਛ ਪੀਣਾ ਪੀਣਾਗਾ ਪਤਾ ਹੈ।
ਇਹਦੇ ਚ ਇੱਕ ਮਿਲਦਾ ਪਿੱਲੋ, ਇੱਕ ਚਾਦਰ, ਏਸੀ, ਲਾਈਟ।
ਹੂੰ AC light.
Okay. ਸਤਿ ਸ਼੍ਰੀ ਅਕਾਲ ਦੋਸਤੋ, ਅਜੇ ਤੱਕ ਟ੍ਰੇਨ ਬਠਿੰਡੇ ਖੜੀ ਹੈਗੀ ਤੇ ਟ੍ਰੇਨ ਦਾ ਅਦਭੁਤ ਨਜ਼ਾਰਾ ਹੈਗਾ। ਤੇ ਇਹਦੇ ਨਾਲ ਅੱਜ ਪ੍ਰੋਬਲਮ ਕੀ ਹੈ, ਇਹਦੇ ਪਿਛਲੇ ਜਿਹੜੇ ਤਿੰਨ ਡੱਬੇ ਸੀ ਉਹਨਾਂ 'ਚ ਕੋਈ ਪ੍ਰੋਬਲਮ ਆਈ ਜਦੋਂ ਇਹ ਟ੍ਰੇਨ ਆਈ, ਤੇ ਉਹਨੂੰ ਹਜੇ ਠੀਕ ਕਰਨ ਦੇ ਵਿੱਚ ਲੱਗੇ ਹੋਏ ਨੇ। ਫਿਰ ਉਹ ਤਿੰਨ ਡੱਬੇ ਜਿਹੜੇ ਉਹ ਪਿੱਛੇ ਆ ਕੇ ਲੱਗ ਜਾਣਗੇ ਤੇ ਉਦੋਂ ਬਾਅਦ ਫਿਰ ਜਿਹੜਾ ਟ੍ਰੇਨ ਦਾ ਟਾਈਮ ਆ ਉਹ ਪੰਜ ਵਜੇ ਹੈਗਾ। ਵੈਸੇ ਇੱਥੋਂ ਤਿੰਨ ਵਜੇ ਚੱਲਣਾ ਸੀ ਇਹਨੇ, ਤੇ ਹੁਣ ਵੇਖਦੇ ਆਂਗੇ ਵੀ ਇਹ ਪੰਜ ਵਜੇ ਵੀ ਚੱਲਦੀ ਆ ਜਾਂ ਨਹੀਂ ਚੱਲਦੀ। ਸੋ ਇੰਡੀਆ ਰੇਲਵੇ ਦੇ ਵਿੱਚ ਸਭ ਤੋਂ ਵੱਡੀ ਦਿੱਕਤ ਇਹੀ ਮੈਨੂੰ ਦਿਸੀ ਵੀ ਜਿਹੜਾ ਹੈਗਾ ਨਾ ਵੀ ਟਾਈਮ ਦੇ ਹਿਸਾਬ ਨਾਲ ਕੋਈ ਵੀ ਟ੍ਰੇਨ ਨਹੀਂ ਚੱਲਦੀ ਗੀ। ਸਰਕਾਰ ਪੈਸੇ ਵੀ ਲੈਂਦੀ ਹੈ, ਪਤਾ ਨਹੀਂ ਕਿਉਂ ਇਦਾਂ ਕਰਦੀ ਹੈਗੀ ਯਾਰ ਮੁਸਾਫਰਾਂ ਦੇ ਨਾਲ। ਤੇ ਬਾਕੀ ਗਾਹਾਂ ਵਾਲੀ ਜਰਨੀ ਤੁਹਾਨੂੰ ਅਸੀਂ ਦੱਸਾਂਗੇ, ਦਿਖਾਵਾਂਗੇ। ਆ ਪਿੱਛੋਂ ਮੇਰੇ ਵੇਖ ਰਹੇ ਹੋ ਜਿਹੜੀ ਇਹ ਟ੍ਰੇਨ ਆ, ਇਹ ਅੱਧੀ ਖਰਾਬ ਹੋ ਗਈ ਸੀ ਰਸਤੇ ਦੇ ਵਿੱਚ, ਤੇ ਉਦੋਂ ਬਾਅਦ ਇਹ ਟ੍ਰੇਨ ਨੂੰ ਅੱਗੇ ਲੈ ਗਏ ਆ, ਤੇ ਅੱਗੇ ਲੈ ਆਉਣ ਤੋਂ ਬਾਅਦ ਹੁਣ ਉਹ ਠੀਕ ਕਰਨ ਲਈ ਗਏ ਨੇ ਤੇ ਦੋ ਘੰਟੇ ਬਾਅਦ ਠੀਕ ਹੋ ਕੇ ਆਊਗੀ। ਉਸ ਤੋਂ ਬਾਅਦ ਇਹਦੇ ਨਾਲ ਟ੍ਰੇਨ ਜੋੜ ਦੇਣਗੇ, ਇੰਜਣ ਆ ਜਿਹੜਾ ਪਰਲੇ ਪਾਸੇ ਲੱਗ ਜੂਗਾ। ਬਾਕੀ ਮੇਰੀ ਇਹ ਪਹਿਲੀ ਵਲੋਗਿੰਗ ਆ, ਤੁਹਾਨੂੰ ਮੈਂ ਪਹਿਲਾਂ ਹੀ ਦੱਸ ਚੁੱਕਿਆ ਗਾ, ਤੇ ਜੋ ਵੀ ਆ ਤੁਹਾਨੂੰ ਦੱਸਦੇ ਰਹਾਂਗੇ। ਬਾਕੀ ਵਾਹਿਗੁਰੂ ਮਿਹਰ ਕਰੇ, ਵਧੀਆ ਦਰਸ਼ਨ ਦੀਦਾਰ ਹੋ ਜਾਣ ਆਪਣੇ। ਉਹ ਆ ਗਈ ਅੱਧੀ ਟ੍ਰੇਨ, ਤੇ ਇਹਦਾ ਟੁੱਟ ਗਿਆ ਸੀਗਾ ਬੀ ਸਿਕਸ ਡੱਬੇ ਦਾ ਸਪਰਿੰਗ। ਉਹ ਸਪਰਿੰਗ ਹੁਣ ਜੜਵਾ ਕੇ ਲੈ ਕੇ ਆਇਆ। ਸਪਰਿੰਗ ਵੀ ਤੁਹਾਨੂੰ ਦਿਖਾਉਣੇ ਆ ਕਿ ਕਿੱਥੇ ਹੁੰਦਾ ਹੈਗਾ। ਸਪਰਿੰਗ ਹੁੰਦਾ ਇਹਦੇ ਟਾਇਰ ਥੱਲੇ, ਉਹ ਟੁੱਟ ਗਿਆ ਸੀ ਤੇ ਉਹ ਹੁਣ ਨਵਾਂ ਪਵਾ ਕੇ ਫੇਰ ਆਏ ਹੈਗੇ। ਹੁਣ ਉਹ ਹਾਫ ਟ੍ਰੇਨ ਲਈ ਆਉਂਦੇ, ਉਹਨੂੰ ਇਹਦੇ ਨਾਲ ਜੋੜਨਗੇ, ਫੇਰ ਇੰਜਣ ਇਧਰੋਂ ਬਦਲ ਕੇ ਪਰਲੀ ਸਾਈਡ ਲਾਉਣਗੇ, ਫੇਰ ਮੇਰੇ ਹਿਸਾਬ ਨਾਲ ਟ੍ਰੇਨ ਚੱਲੂਗੀ। ਬਾਕੀ ਵੇਖਦੇ ਆਂਗੇ, ਤੁਹਾਨੂੰ ਵੀ ਦਿਖਾਉਂਦੇ ਆਂਗੇ ਬੀ ਸਿਕਸ ਦਾ। ਹੂੰ ਆਈ ਜਾਂਦੀ ਹੈ ਟ੍ਰੇਨ। ਹੁਣ ਉਹ ਟ੍ਰੇਨ ਜੁੜੂ ਇਹਦੇ ਨਾਲ, ਫੇਰ ਜਾ ਕੇ ਕਿਤੇ ਚੱਲੂਗੀ। ਹੁਣ ਇਹ ਟ੍ਰੇਨ ਦੇ ਵਿੱਚ ਜਿਹੜਾ ਚੱਕੇ ਨਹੀਂ ਹੁੰਦੇ ਥੱਲੇ ਦੇ ਰੇਲਵੇ ਦੇ ਟਾਇਰ ਕਹਿ ਦਿੰਦੇ ਆ ਜਿਹਨੂੰ ਆਪਾਂ ਪੰਜਾਬੀ ਭਾਸ਼ਾ ਦੇ ਵਿੱਚ, ਇਹਦੇ ਥੱਲੇ ਵਾਲਾ ਹਿੱਸੇ ਦੇ ਉੱਤੇ ਲੱਗੇ ਹੁੰਦੇ ਸਪਰਿੰਗ ਮੋਟੇ-ਮੋਟੇ, ਤੇ ਉਹ ਏਸੀ ਵਾਲੇ ਡੱਬੇ ਦੇ ਸਪਰਿੰਗ ਟੁੱਟ ਗਏ ਸੀਗੇ ਇਹਦੇ ਥੱਲੇ, ਉਹਦੇ ਕਰਕੇ ਥੋੜਾ ਲੇਟ ਹੋਈ ਹੈਗੀ ਇਹ, ਇਹਦੇ ਕਰਕੇ ਲੇਟ ਹੋਈ ਹੈ।
ਆਈ ਮੰਮੀ ਦੀ
ट्रेन कहाँ पे जा रही है बच्चों?
ਐਵੇਂ ਚੁੱਕ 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 ਚੁੱਕ।
थ्री एसी डब्बा
ਓਏ ਆਪੇ ਮੇਰੀ ਦੀਦੀ ਹੈ ਇਹ। ਇਹ ਮੇਰੀ ਦੀਦੀ ਕਾ ਜੀ ਹੈ ਨਹੀਂ।
ਵਧੀਆ ਬਣ ਰਹੀ ਹੈ।
ਇਹਦੀ ਮੰਮੀ ਨੂੰ ਦੀਦੀ, ਪਾਪਾ ਦੀਦੀ।
ਪਾਪਾ ਦੀ ਦੀਦੀ ਹੋ।
ਆ ਰਿਹਾ ਪਿੱਛੋਂ।
ਪਾਪਾ ਦੀ ਕਿਹੜੀ ਦੀਦੀ ਆ ਗਈ ਇੱਥੇ?
आजा, ऊपर जा।
ਓਏ ਫੇਰ
ਆ ਦੇਖੋ ਅੰਡਰਬ੍ਰਿਜ ਜਿਹੜਾ ਆਪਾਂ ਟੱਪਦੇ ਹੁੰਦੇ ਆ।
ਹੱਸ ਗਿਆ।
फिर रोने लगेगा। चल जा, ऊपर जाके फिर रोना स्टार्ट।
ਗੋ ਗੋ।
और चौपड़ मार दिया।
ਖਾਣੇ ਜੀ।